ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਸਿੱਖ ਹੋਇਆ ਭਾਈ ਸ਼ੀਹਾਂ। ਭਾਈ ਸ਼ੀਹਾਂ ਉਹ ਸ਼ਖਸੀਅਤ ਹੈ ਜਿਹੜੇ ਆਪਣਾ ਘਰ ਦਾ ਕੰਮਕਾਰ ਕਰਦੇ ਤੇ ਦਿਹਾੜੀ ਲਗਾ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਆਰਥਿਕ ਤੌਰ ਤੇ ਕੋਈ ਬਹੁਤਾ ਪੈਸਾ ਕੋਲ ਨਹੀਂ, ਘਰ ਵਿੱਚ ਗਰੀਬੀ ਹੈ, ਪਰ ਗੁਰੂ ਨਾਨਕ ਸਾਹਿਬ ਦੇ ਉੱਪਰ ਭਰੋਸਾ ਬਹੁਤ ਹੈ। ਦਿਨ ਚੜ੍ਹਨਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸ਼ੁਕਰਾਨੇ ਤੋਂ ਗੱਲ ਸ਼ੁਰੂ ਕਰਨੀ ਤੇ ਰਾਤ ਨੂੰ ਸੌਣ ਲੱਗਿਆਂ ਗੁਰੂ ਨਾਨਕ ਦਾ ਸ਼ੁਕਰਾਨਾ ਕਰਕੇ ਸੌਣਾ। ਉਹਨਾਂ ਦੇ ਜੀਵਨ ਵਿੱਚੋਂ ਵੇਖਣ ਨੂੰ ਇਹ ਬੜੀ ਵੱਡੀ ਚੀਜ਼ ਮਿਲੇਗੀ ਕਿ ਜੇ ਦਿਨੇ ਉੱਠਣਾ ਤੇ ਉੱਠਣ ਤੋਂ ਪਹਿਲਾਂ ਆਖਣਾ ਪਰਮਾਤਮਾ ਤੇਰਾ ਸ਼ੁਕਰ ਹੈ। ਸਾਡੇ ਵੀ ਸਿੱਖਣ ਵਾਲੀ ਗੱਲ ਹੈ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਈਏ ਕਿ ਸਵੇਰੇ ਅੱਖ ਖੁੱਲੇ ਤੇ ਸਭ ਤੋਂ ਪਹਿਲਾਂ ਜ਼ੁਬਾਨ ਤੋਂ ਨਿਕਲੇ ਪਰਮਾਤਮਾ ਤੇਰਾ ਸ਼ੁਕਰ ਹੈ, ਤੂੰ ਅੱਜ ਨਵਾਂ ਦਿਨ ਬਖਸ਼ਿਆ ਹੈ। ਕਿੰਨੇ ਲੋਕ ਸੁੱਤੇ ਸਨ ਜਿਹੜੇ ਉੱਠੇ ਕੋਈ ਨਹੀਂ, ਕਿੰਨੇ ਲੋਕ ਹਸਪਤਾਲਾਂ ਅੰਦਰ ਬਿਸਤਰਿਆਂ ਦੇ ਉੱਪਰ ਲਿਟੇ ਹੋਏ ਨੇ, ਕਿੰਨੇ ਫੁੱਟਪਾਥਾਂ ਉੱਪਰ ਸੁੱਤੇ ਨੇ, ਤੇ ਕਿੰਨੇ ਉਹ ਵੀ ਹੋਣਗੇ ਜਿਨ੍ਹਾਂ ਨੂੰ ਰਾਤ ਸਾਰੀ ਪੀੜ ਦੇ ਨਾਲ ਨੀਂਦ ਨਹੀਂ ਆਉਂਦੀ ਹੋਵੇਗੀ। ਉਹ ਵੀ ਹੋਣਗੇ ਜਿਹੜੇ ਸਾਰੀ ਰਾਤ ਭੁੱਖੇ ਬੈਠੇ ਹੋਣਗੇ, ਨੀਂਦ ਆਈ ਨਹੀਂ ਕਿਉਂਕਿ ਢਿੱਡ ਭੁੱਖਾ ਸੀ। ਪਾਤਸ਼ਾਹ ਤੇਰਾ ਸ਼ੁਕਰ ਹੈ, ਰੱਜ ਕੇ ਸੁੱਤੇ ਸਾਂ, ਪੇਟ ਭਰ ਕੇ ਸੁੱਤੇ ਸਾਂ, ਸਵੇਰੇ ਅੱਖ ਖੁੱਲ ਗਈ, ਤੇਰਾ ਸ਼ੁਕਰਾਨਾ ਹੈ। ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਈਏ, ਸਵੇਰੇ ਅੱਖ ਖੁੱਲੇ, ਬੈੱਡ ਤੇ ਮੰਜੇ ਤੇ ਪੈਰ ਥੱਲੇ ਲਾਉਣ ਤੋਂ ਪਹਿਲਾਂ ਇੱਕ ਵਾਰ ਆਖ ਦਈਏ ਪਾਤਸ਼ਾਹ ਤੇਰਾ ਸ਼ੁਕਰ ਹੈ, ਇੱਕ ਵਾਰ ਆਖ ਦਈਏ ਤੇਰਾ ਸ਼ੁਕਰਾਨਾ ਹੈ, ਪਾਤਸ਼ਾਹ ਨਵਾਂ ਦਿਨ ਬਖਸ਼ ਦਿੱਤਾ ਹੈ। ਇਸੇ ਤਰ੍ਹਾਂ ਭਾਈ ਸ਼ੀਹਾਂ ਹੈ। ਜਦੋਂ ਭਾਈ ਸ਼ੀਹਾਂ ਘਰ ਦਾ ਕੰਮਕਾਰ ਕਰਦਾ ਹੈ, ਪਰਿਵਾਰ ਵਿੱਚ ਘਰ ਵਾਲੀ ਹੈ ਤੇ ਘਰ ਵਾਲੀ ਦੀ ਗੋਦ ਵਿੱਚ ਛੋਟਾ ਜਿਹਾ ਬੱਚਾ ਹੈ, ਕੁਝ ਕੁ ਮਹੀਨੇ ਦਾ ਦੁੱਧ ਚੁੰਗਦਾ ਬੱਚਾ ਹੈ। ਭਾਈ ਸ਼ੀਹਾਂ ਦਿਹਾੜੀ ਤੇ ਜਾਂਦਾ ਹੈ, ਕਿਸੇ ਦੇ ਨਾਲ ਜਾਂਦਾ, ਲੱਕੜਾਂ ਕੱਟਦਾ, ਘਰ ਦਾ ਗੁਜ਼ਾਰਾ ਚੱਲਦਾ ਹੈ। ਆਰਥਿਕ ਪੱਖ ਤੋਂ ਬਹੁਤਾ ਅਮੀਰ ਨਹੀਂ। ਦਿਨ ਲੰਘ ਰਹੇ, ਭਾਈ ਸ਼ੀਹਾਂ ਜਿੰਨਾ ਕੁ ਕਮਾ ਕੇ ਲਿਆਉਂਦਾ ਹੈ, ਆਉਂਦਾ ਦੁਕਾਨ ਤੋਂ ਰਾਸ਼ਨ ਖਰੀਦਦਾ ਤੇ ਘਰ ਆ ਕੇ ਉਸ ਰਾਸ਼ਨ ਦੇ ਨਾਲ ਪ੍ਰਸ਼ਾਦਾ ਪੱਕਦਾ ਹੈ। ਰੋਜ਼ਾਨਾ ਆਹੀ ਕੁਝ ਚੱਲ ਰਿਹਾ ਹੈ। ਜਿੰਨਾ ਕਮਾ ਕੇ ਲਿਆਇਆ, ਦੁਕਾਨ ਤੋਂ ਖਰੀਦਿਆ, ਘਰ ਆਇਆ, ਘਰ ਅੰਦਰ ਪੱਕਿਆ ਤੇ ਜਿਹੜਾ ਕੁਝ ਕਮਾਇਆ ਸੀ ਉਹ ਲੱਗ ਗਿਆ। ਬਾਬਾ ਜੀ ਆਖਦੇ ਇਸੇ ਤਰ੍ਹਾਂ ਉਹਦੇ ਦਿਨ ਲੰਘ ਰਹੇ। ਸਮਾਂ ਆਇਆ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਸਾਉਣ ਦਾ ਮਹੀਨਾ ਆਇਆ, ਬਰਸਾਤਾਂ ਸ਼ੁਰੂ ਹੋਈਆਂ। ਜਿਵੇਂ ਗੁਰਬਾਣੀ ਨੇ ਆਖਿਆ, ਨਾਨਕ ਸਾਵਣ ਜੇ ਵਸੈ ਚਹੁ ਵਿਛੋੜਾ ਹੋਏ। ਚਾਰ ਜਣਿਆਂ ਨੂੰ ਸਾਉਣ ਵਿੱਚ ਵਿਛੋੜਾ ਦੁੱਖ ਹੁੰਦਾ ਹੈ ਤੇ ਚਾਰ ਕੁ ਬੰਦੇ ਉਹ ਖੁਸ਼ ਹੁੰਦੇ ਨੇ ਜਿਨ੍ਹਾਂ ਦੇ ਘਰ ਵਿੱਚ ਧਨ ਦੌਲਤ ਹੋਵੇ। ਜਦੋਂ ਸਾਉਣ ਦਾ ਮਹੀਨਾ ਆਵੇ ਤੇ ਸਾਡੇ ਘਰ ਅਨਾਜ ਹੋਵੇ, ਅਸੀਂ ਆਖਦੇ ਹਾਂ ਲਿਆਓ ਕੁਝ ਖਾਣ ਵਾਸਤੇ ਵਧੀਆ ਬਣਾ ਲਈਏ, ਅੱਜ ਮੀਂਹ ਆ ਰਿਹਾ ਹੈ, ਅੱਜ ਬਾਰਿਸ਼ ਹੋ ਰਹੀ, ਕੋਈ ਖੀਰ ਪੂੜੇ ਬਣਾ ਲਈਏ, ਕੋਈ ਪਕੌੜੇ ਬਣਾ ਲਈਏ। ਸਾਡੀ ਜ਼ੁਬਾਨ ਦਾ ਪਕਵਾਨ ਹੈ, ਕਿਉਂ? ਘਰ ਵਿੱਚ ਅਨਾਜ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਆਖਦੇ ਚਾਰ ਬੰਦੇ ਉਹ ਨੇ ਜਿਹੜੇ ਖੁਸ਼ ਹੁੰਦੇ ਨੇ, ਨਾਗਾਂ, ਮਿਰਗਾਂ, ਮੱਛੀਆਂ, ਰੱਸੀਆਂ ਘਰ ਧਨ ਹੋਏ। ਸੱਪਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੀਂਹ ਪਿਆ ਹੈ। ਕਿਉਂ? ਜ਼ਮੀਨ ਤੱਤੀ ਸੀ, ਮਿੱਟੀ ਗਰਮ ਸੀ, ਗਰਮ ਮਿੱਟੀ ਦੇ ਉੱਪਰ ਤੁਰਨਾ ਪੈਂਦਾ ਸੀ। ਮਿਰਗ ਕਹਿੰਦੇ ਨੇ ਹਿਰਨੀ ਨੂੰ, ਹਿਰਨੀ ਦੀ ਨਾਭੀ ਵਿੱਚ ਕਸਤੂਰੀ ਹੈ, ਗਰਮੀ ਹੈ। ਜਦੋਂ ਬਾਰਿਸ਼ ਆਉਂਦੀ ਹਿਰਨੀ ਨੂੰ ਖੁਸ਼ੀ ਹੁੰਦੀ, ਪਹਿਲਾਂ ਜੰਗਲਾਂ ਦਾ ਘਾਹ ਸੁੱਕਾ ਸੀ, ਹੁਣ ਬਾਰਿਸ਼ ਹੋਈ ਘਾਹ ਹਰਿਆ ਭਰਿਆ ਹੋਇਆ, ਹੁਣ ਖਾਣ ਵਾਸਤੇ ਘਾਹ ਵੀ ਵਧੀਆ ਮਿਲੇਗਾ। ਨਾਗਾਂ, ਮਿਰਗਾਂ, ਮੱਛੀਆਂ। ਹੁਣ ਬਾਰਿਸ਼ ਨਹੀਂ ਹੋਈ, ਤਲਾਬਾਂ ਦਾ ਪਾਣੀ ਸੁੱਕ ਗਿਆ, ਮੱਛੀਆਂ ਮਰਨਾ ਸ਼ੁਰੂ ਹੋ ਗਈਆਂ। ਜਦੋਂ ਵਰਖਾ ਆਈ ਤਲਾਬ ਭਰ ਗਏ ਤੇ ਮੱਛੀਆਂ ਵੀ ਆਖਿਆ ਰੱਬਾ ਤੇਰਾ ਸ਼ੁਕਰ ਹੈ ਸਾਡੇ ਤਲਾਬਾਂ ਵਿੱਚ ਦੁਬਾਰਾ ਪਾਣੀ ਆਇਆ ਹੈ। ਤੇ ਚੌਥੇ ਨੰਬਰ ਤੇ ਸਾਉਣ ਦੀ ਵਰਖਾ ਹੁੰਦੀ ਹੈ, ਖੁਸ਼ੀ ਉਸ ਬੰਦੇ ਨੂੰ ਹੁੰਦੀ ਹੈ ਜਿਹਦੇ ਘਰ ਵਿੱਚ ਅਨਾਜ ਹੋਵੇ। ਨਾਗਾਂ, ਮਿਰਗਾਂ, ਮੱਛੀਆਂ, ਰੱਸੀਆਂ ਘਰ ਧਨ ਹੋਏ। ਜਿਨ੍ਹਾਂ ਦੇ ਘਰ ਪੈਸਾ ਹੋਵੇ ਉਹ ਬੰਦੇ ਆਖਦੇ ਚੱਲ ਕੋਈ ਗੱਲ ਨਹੀਂ, 4 ਦਿਨ ਹੋਰ ਵਰਖਾ ਲੱਗ ਜਾਵੇ, ਮੌਸਮ ਬੜਾ ਠੰਡਾ ਹੋ ਗਿਆ ਹੈ। ਪਰ ਬਾਬਾ ਜੀ ਆਖਦੇ ਇਹ ਤਾਂ ਖੁਸ਼ੀ ਵਾਲੇ ਨੇ, ਦੂਜੇ ਪਾਸੇ ਉਹ ਵੀ ਨੇ ਚੌਹਾਂ ਵਿਛੋੜਾ ਹੋਏ, ਗਾਈ ਪੁੱਤਾਂ ਨਿਰਧਨਾ। ਬਾਬਾ ਜੀ ਆਖਦੇ ਸਭ ਤੋਂ ਵੱਡਾ ਦੁੱਖ ਹੁੰਦਾ ਗਾਂ ਦੇ ਪੁੱਤਰ ਨੂੰ, ਭਾਵ ਬੈਲ ਨੂੰ ਦੁੱਖ ਹੁੰਦਾ ਹੈ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਹੁਣ ਮੀਂਹ ਪਿਆ ਤੇ ਕਿਸਾਨ ਨੇ ਜ਼ਮੀਨ ਅੰਦਰ ਵਾਹੀ ਕਰਵਾਉਣੀ ਹੈ। ਬੈਲ ਦੁਖੀ ਹੁੰਦਾ ਹੈ, ਹੁਣ ਵਰਖਾ ਆਈ ਤੇ ਮੈਨੂੰ ਵਾਹੀ ਕਰਨੀ ਪਵੇਗੀ, ਦਿਨ ਰਾਤ ਇੱਕ ਕਰਕੇ ਜ਼ਮੀਨ ਨੂੰ ਖੋਦਣਾ ਪਵੇਗਾ। ਤੇ ਬਾਬਾ ਜੀ ਆਖਿਆ ਦੂਜੇ ਨੰਬਰ ਤੇ ਦੁਖੀ ਹੁੰਦਾ ਨਿਰਧਨਾ, ਜਿਹਦੇ ਕੋਲ ਧਨ ਨਹੀਂ, ਪੈਸਾ ਨਹੀਂ, ਉਹ ਬੰਦਾ ਦੁਖੀ ਹੁੰਦਾ, ਹੁਣ 4 ਦਿਨ ਮੀਂਹ ਪੈਣਾ ਤੇ ਮੇਰੀ ਦਿਹਾੜੀ ਨਹੀਂ ਲੱਗਣੀ। ਹੁਣ ਸਾਡੇ ਘਰ ਮਿਸਤਰੀ ਲੱਗੇ ਹੋਣ, ਅਸੀਂ ਮਿਸਤਰੀ ਨੂੰ ਆਖਦੇ ਹਾਂ ਭਾਈ ਹੁਣ ਕੰਮ ਨਹੀਂ 4 ਦਿਨ ਚੱਲਣਾ, ਹੁਣ ਲੇਬਰ ਲੈ ਕੇ ਆਉਣ ਦੀ ਕੋਈ ਲੋੜ ਨਹੀਂ। ਤੇ ਜਦੋਂ ਕੰਮ ਨਾ ਚੱਲੇ ਲੇਬਰ ਦਾ ਵੀ ਕੋਈ ਕੰਮ ਨਹੀਂ। ਪਰ ਭਾਈ ਸ਼ੀਹਾਂ ਇੰਨਾ ਵਰਗਾ ਹੈ, 4 ਦਿਨ ਮੀਂਹ ਪਿਆ, ਕੰਮ ਨਹੀਂ ਮਿਲਿਆ ਤੇ ਘਰ ਵਿੱਚ ਕੁਝ ਪੱਕਿਆ ਨਹੀਂ। ਹੁਣ ਦੁਖੀ ਹੋਣਾ ਚਾਹੀਦਾ ਹੈ ਕਿ ਘਰ ਵਿੱਚ ਅਨਾਜ ਖਾਣ ਨੂੰ ਨਹੀਂ, ਆਪ ਭੁੱਖੇ ਘਰ ਵਾਲੀ ਭੁੱਖੀ। ਜਦੋਂ ਘਰ ਵਾਲੀ ਕੁਝ ਖਾਧਾ ਨਹੀਂ, ਦੁੱਧ ਚੁੱਗਦਾ ਬੱਚਾ ਹੈ ਤੇ ਉਹ ਵੀ ਦੁੱਧ ਕਿਵੇਂ ਪੀਏਗਾ? ਬਾਬਾ ਜੀ ਆਖਿਆ ਭਾਈ ਸ਼ੀਹਾਂ ਹੈ, ਜਦੋਂ 4 ਦਿਨ ਕੰਮ ਨਹੀਂ ਚੱਲਿਆ, 4 ਦਿਨ ਹੋ ਗਏ ਕੰਮ ਮਿਲਿਆ ਨਹੀਂ, ਘਰ ਵਿੱਚ ਅਨਾਜ ਨਹੀਂ ਪੱਕਿਆ, ਪੰਜਵੇਂ ਦਿਨ ਵਰਖਾ ਰੁਕੀ ਤੇ ਕੋਈ ਕੰਮ ਤੇ ਲੈ ਕੇ ਗਿਆ। ਘਰੋਂ ਜਾਂਦੇ ਸੀ ਖਾਲੀ ਹੱਥੀਂ ਵਾਪਸ ਆ ਜਾਂਦੇ। ਅੱਜ ਪੰਜਵੇਂ ਦਿਨ ਗਏ, ਕੋਈ ਕੰਮ ਤੇ ਲੈ ਕੇ ਗਿਆ। ਸ਼ਾਮ ਨੂੰ ਜਿੰਨੇ ਕੁ ਕਮਾਏ ਦੁਕਾਨਦਾਰ ਦੇ ਅੱਗੇ ਰੱਖ ਦਿੱਤੇ ਕਿ ਇੰਨੀ ਕੁ ਦਾਲ ਚਾਹੀਦੀ ਹੈ, ਇੰਨਾ ਕੁ ਆਟਾ ਚਾਹੀਦਾ, ਇਸ ਪੈਸਿਆਂ ਦੇ ਨਾਲ ਆ ਸਮਾਨ ਪਾ ਦੇਵੋ। ਦੁਕਾਨਦਾਰ ਭਾਈ ਲਹਿਣਾ ਸੀ, ਭਾਈ ਲਹਿਣਾ ਜੀ ਪੈਸੇ ਫੜੇ, ਉਹ ਸਮਾਨ ਜੋ ਜੋ ਉਹਨਾਂ ਦੱਸਿਆ ਸਮਾਨ ਤੋਲ ਕੇ ਪਾ ਦਿੱਤਾ ਤੇ ਪੁੱਛਣ ਲੱਗ ਗਏ, ਭਾਈ ਸ਼ੀਹਾਂ ਜੀ ਅੱਗੇ ਰੋਜ਼ਾਨਾ ਆਉਂਦੇ ਸੀ, ਹੁਣ 4-5 ਦਿਨ ਆਏ ਕਿਉਂ ਨਹੀਂ? ਦੁਕਾਨਦਾਰ ਦੇ ਨਾਲ ਜਿਵੇਂ ਆਪਣਾ ਪਿਆਰ ਪੈ ਜਾਵੇ, ਕੋਈ ਰੋਜ਼ਾਨਾ ਦਾ ਗਾਹਕ ਹੋਵੇ, ਆਪਾਂ ਨੂੰ ਪੂਰਾ ਪਤਾ ਹੁੰਦਾ ਕਿ ਆ ਕਿੱਥੋਂ ਦਾ ਹੈ, ਕਿਹੜੇ ਪਿੰਡ ਦਾ ਹੈ, ਕਿੱਥੇ ਕੋਈ ਇਹਦਾ ਘਰ ਹੈ ਤੇ ਇਹਦੇ ਘਰ ਵਿੱਚ ਕੌਣ ਕੌਣ ਹੈ, ਸਾਡੀ ਜਾਣ ਪਛਾਣ ਵੱਧ ਜਾਂਦੀ ਹੈ। ਇਸੇ ਤਰ੍ਹਾਂ ਭਾਈ ਲਹਿਣੇ ਦਾ ਰੋਜ਼ਾਨਾ ਦਾ ਗਾਹਕ ਭਾਈ ਸ਼ੀਹਾਂ ਹੈ। ਭਾਈ ਸ਼ੀਂਹੇ ਨੂੰ ਪੁੱਛਿਆ ਕਿ ਕੀ ਗੱਲ ਤੁਸੀਂ 4-5 ਦਿਨ ਆਏ ਨਹੀਂ, ਸਭ ਸੁੱਖ ਸਾਂਦ ਹੈ? ਤੇ ਭਾਈ ਸ਼ੀਂਹੇ ਨੇ ਆਖਿਆ ਸੀ ਆਉਣਾ ਤਾਂ ਸੀ ਪਰ ਕੰਮ ਨਹੀਂ ਮਿਲਿਆ, 4 ਦਿਨਾਂ ਤੋਂ ਘਰੇ ਕੰਮ ਨਹੀਂ ਸੀ, ਕੋਈ ਦਿਹਾੜੀ ਤੇ ਲੈ ਕੇ ਨਹੀਂ ਗਿਆ, ਦਿਹਾੜੀ ਨਹੀਂ ਗਿਆ, ਪੈਸਾ ਨਹੀਂ ਆਇਆ, ਪੈਸਾ ਨਹੀਂ ਆਇਆ ਤੇ ਤੁਹਾਡੇ ਕੋਲ ਲੈਣ ਕੀ ਆਉਣਾ ਸੀ। ਤੇ ਆਖਿਆ ਫਿਰ ਖਾਧਾ ਕੀ ਹੈ? ਆਖਿਆ ਜਿੰਨਾ ਕੁ ਹੈਗਾ ਸੀ ਬਣਾ ਕੇ ਖਾ ਲਿਆ, 2 ਦਿਨਾਂ ਤੋਂ ਘਰ ਵਿੱਚ ਚੁੱਲ੍ਹਾ ਨਹੀਂ ਪੱਕਿਆ। ਜਦੋਂ ਭਾਈ ਸ਼ੀਂਹੇ ਦੀਆਂ ਇਹ ਗੱਲਾਂ ਦੁਕਾਨਦਾਰ ਨੇ ਸੁਣੀਆਂ, ਦੁਕਾਨਦਾਰ ਗੱਲਾਂ ਸੁਣ ਕੇ ਹਿਰਦੇ ਅੰਦਰ ਦਇਆ ਪੈਦਾ ਹੋ ਗਈ, ਕਿਉਂਕਿ ਕਿਤੇ ਨਾ ਕਿਤੇ ਧਰਮ ਤਾਂ ਸੀ, ਦਇਆ ਪੈਦਾ ਹੋਈ। ਦੁਕਾਨਦਾਰ ਨੇ ਜਿੰਨਾ ਸਮਾਨ ਤੋਲ ਕੇ ਪਾਇਆ, ਮਨ ਵਿੱਚ ਆਇਆ ਭੁੱਖਾ ਹੈ, ਕਿੰਨੇ ਦਿਨਾਂ ਤੋਂ ਰੋਟੀ ਨਹੀਂ ਖਾਧੀ, ਆਪ ਭੁੱਖਾ ਹੈ, ਘਰ ਵਾਲੀ ਭੁੱਖੀ ਹੋਵੇਗੀ। ਭਾਈ ਸ਼ੀਂਹੇ ਦੇ ਤੋਲੇ ਹੋਏ ਆਟੇ ਵਾਲੇ ਲਿਫਾਫੇ ਵਿੱਚ 2-3 ਮੁੱਠਾਂ ਭਰ ਕੇ ਆਟਾ ਹੋਰ ਪਾ ਦਿੱਤਾ। ਭਾਈ ਸ਼ੀਂਹੇ ਆਖਿਆ ਇਹ ਕਾਹਦੇ ਵਾਸਤੇ? ਆਖਿਆ ਮੈਨੂੰ ਤੁਹਾਡੇ ਤੇ ਤਰਸ ਆਇਆ, ਮੈਂ ਤਾਂ ਤੁਹਾਨੂੰ ਆਟਾ ਵੱਧ ਦਿੱਤਾ ਹੈ। ਭਾਈ ਸ਼ੀਂਹੇ ਆਖਿਆ ਇਹ ਕੰਮ ਕਰਨ ਦੀ ਲੋੜ ਨਹੀਂ, ਮੇਰੇ ਗੁਰੂ ਨਾਨਕ ਨੇ ਆਖਿਆ ਕਿਰਤ ਕਰਕੇ ਖਾਣੀ ਹੈ। ਮੇਰੇ ਗੁਰੂ ਨਾਨਕ ਦਾ ਹੁਕਮ ਹੈ ਕਿ ਸਿੱਖ ਨੇ ਕਿਸੇ ਹੋਰ ਕੋਲੋਂ ਨਹੀਂ ਮੰਗਣਾ। ਮੇਰੇ ਗੁਰੂ ਨਾਨਕ ਦਾ ਹੁਕਮ ਹੈ ਕਿ ਆਪਣੇ ਜੀਵਨ ਅੰਦਰ ਜਿੰਨਾ ਰੱਬ ਦੇ ਰਿਹਾ ਹੈ ਉਹਦੇ ਹੁਕਮ ਵਿੱਚ ਰਹਿ ਕੇ ਜਿਉਣਾ ਹੈ। ਭਾਈ ਸ਼ੀਂਹੇ ਨੇ ਆਖਿਆ ਹੁਣ ਤੁਸੀਂ ਇਹ ਕੰਮ ਕਰੋ, ਜਿੰਨਾ ਆਟਾ ਪਾਇਆ ਇਹਨੂੰ ਵਾਪਸ ਕੱਢ ਲਵੋ। ਆਖਿਆ ਇਹ ਨਹੀਂ ਕੱਢਾਂਗਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਿੱਖ ਭਾਈ ਸ਼ੀਂਹੇ ਆਖਿਆ, ਜੇ ਤੁਸੀਂ ਆਟਾ ਵਾਪਸ ਨਹੀਂ ਲਵੋਗੇ, ਕੱਲ੍ਹ ਨੂੰ ਮੈਨੂੰ ਦੁਕਾਨਦਾਰ ਬਦਲਣਾ ਪਵੇਗਾ, ਕਿਸੇ ਹੋਰ ਦੁਕਾਨ ਕੋਲੋਂ ਸੌਦਾ ਲੈਣਾ ਪਵੇਗਾ। ਭਾਈ ਸ਼ੀਂਹੇ ਦੇ ਕਹਿਣ ਤੇ ਦੁਕਾਨਦਾਰ ਨੇ ਆਟਾ ਵਾਪਸ ਕੱਢ ਲਿਆ। ਆਖਿਆ, ਤੁਹਾਡਾ ਆਟਾ ਸੀ, ਮੇਰੇ ਬਾਬੇ ਦਾ ਹੁਕਮ ਸੀ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਆਖਿਆ, ਤੁਸੀਂ ਤਰਸ ਕਰਕੇ ਪਾਇਆ ਸੀ, ਮੈਨੂੰ ਰੱਬ ਤੋਂ ਬਿਨਾਂ ਕਿਸੇ ਦੇ ਤਰਸ ਦੀ ਲੋੜ ਨਹੀਂ। ਮੈਂ ਜਿਹੜਾ ਕੁਝ ਮੰਗਣਾ ਹੈ ਆਪਣੇ ਗੁਰੂ ਕੋਲੋਂ ਮੰਗਾਂਗਾ, ਗੁਰੂ ਬੜਾ ਕੁਝ ਦੇਣ ਵਾਲਾ ਹੈ। ਭਾਈ ਸ਼ੀਂਹੇ ਦੀਆਂ ਗੱਲਾਂ ਸੁਣੀਆਂ। ਦੁਕਾਨਦਾਰ ਆਖਦਾ, ਕਿੰਨਾ ਕੁ ਸਮਾਨ ਲੈ ਕੇ ਗਿਆ ਹੈ? ਜਿੰਨੀ ਕੁ ਦਾਲ ਲੈ ਕੇ ਗਿਆ, ਇੱਕ ਕੌਲੀ ਦਾਲ ਦੀ ਬਣਨੀ ਹੈ। ਜਿੰਨਾ ਕੁ ਆਟਾ ਲੈ ਕੇ ਗਿਆ, ਤਿੰਨ ਕੁ ਪ੍ਰਸ਼ਾਦੇ ਪੱਕਣੇ ਨੇ, ਬਹੁਤੇ ਪ੍ਰਸ਼ਾਦੇ ਨਹੀਂ ਪੱਕਣੇ। ਤੇ ਭਾਈ ਸ਼ੀਂਹਾ ਸਮਾਨ ਲੈ ਕੇ ਗਿਆ। ਦੁਕਾਨਦਾਰ ਸੋਚਿਆ, ਹੁਣ ਘਰੇ ਜਾਣਗੇ, ਲੜਾਈ ਹੋਵੇਗੀ। ਘਰ ਵਾਲੀ ਆਖਣਾ ਮੈਂ ਭੁੱਖੀ ਹਾਂ, ਮੈਂ ਖਾਣਾ ਹੈ। ਇਹਨਾਂ ਆਖਣਾ ਮੈਂ ਦਿਹਾੜੀ ਲਾ ਕੇ ਆਇਆ, ਮੈਂ ਖਾਣਾ ਹੈ। ਦੁਕਾਨਦਾਰ ਦੇ ਮਨ ਵਿੱਚ ਆਇਆ, ਕਿਉਂ ਨਾ ਵੇਖਾਂ ਤਾਂ ਸਹੀ ਇਹਨਾਂ ਦੇ ਘਰ ਵਿੱਚ ਮਾਹੌਲ ਕੀ ਬਣਦਾ ਹੈ। ਭਾਈ ਸ਼ੀਂਹਾ ਸਮਾਨ ਲੈ ਕੇ ਘਰੇ ਗਏ। ਘਰ ਵਾਲੀ ਨੂੰ ਜਾ ਕੇ ਜੋ ਸਮਾਨ ਵਾਲਾ ਲਿਫਾਫਾ ਸੀ ਫੜਾ ਦਿੱਤਾ। ਆਖਿਆ, ਭਾਗਵਾਨੇ ਅੱਜ ਆ ਕੁਝ ਖੱਟਿਆ ਹੈ, ਬੜੇ ਦਿਨਾਂ ਬਾਅਦ ਅੱਜ ਅਨਾਜ ਆਇਆ ਹੈ, ਚੱਲ ਕੁਝ ਬਣਾ, ਗੁਰੂ ਨਾਨਕ ਸਾਹਿਬ ਮਿਹਰ ਕਰਨ, ਫਿਰ ਰਲ ਕੇ ਖਾਵਾਂਗੇ। ਘਰ ਵਾਲੀ ਨੇ ਦਾਲ ਬਣਾਈ, ਕੌਲਾ ਕੁ ਦਾਲ ਦਾ ਬਣਿਆ, ਕੌਲੀ ਵਿੱਚ ਪਾ ਲਈ। ਜਿੰਨਾ ਕੁ ਆਟਾ ਸੀ ਆਟਾ ਗੁੰਨ ਕੇ ਪਕਾਇਆ, ਉਹ ਪੱਕੇ ਹੋਏ ਆਟੇ ਦੇ ਤਿੰਨ ਪ੍ਰਸ਼ਾਦੇ ਪੱਕੇ। ਹੁਣ ਤਿੰਨ ਪ੍ਰਸ਼ਾਦੇ ਖਾਣ ਵਾਲੇ ਦੋਵੇਂ ਜੀ, ਤੇ ਘਰ ਇੱਕ ਟੁੱਟੀ ਹੋਈ ਝੋਂਪੜੀ ਹੈ, ਝੋਂਪੜੀ ਵਿੱਚ ਦੀਵਾ ਬਲ ਰਿਹਾ ਹੈ, ਬਲਦੇ ਹੋਏ ਦੀਵੇ ਦੀ ਰੌਸ਼ਨੀ ਅੰਦਰ ਦੋਵੇਂ ਜੀ ਬੈਠ ਗਏ ਨੇ। ਹੁਣ ਪ੍ਰਸ਼ਾਦਾ ਛਕਣ ਦੀ ਤਿਆਰੀ ਹੋਈ ਤੇ ਦੁਕਾਨਦਾਰ ਬਾਹਰ ਸਾਰਾ ਕੁਝ ਦੇਖ ਰਿਹਾ ਹੈ। ਰਾਤ ਦਾ ਹਨੇਰਾ ਹੋਇਆ, ਝੁੱਗੀ ਵਿੱਚ ਦੀਵਾ ਬਲ ਰਿਹਾ ਹੈ, ਬਲਦੇ ਹੋਏ ਦੀਵੇ ਦੀ ਲੋ ਕਾਰਨ ਬਾਹਰ ਸਾਰਾ ਕੁਝ ਦਿਖ ਰਿਹਾ ਹੈ। ਤੇ ਦੁਕਾਨਦਾਰ ਸਾਰਾ ਕੁਝ ਦੇਖਦਾ, ਆਖਦਾ, ਹੁਣ ਵਾਰੀ ਆਈ, ਤਿੰਨ ਪ੍ਰਸ਼ਾਦੇ ਨੇ। ਪਤਨੀ ਆਖਣਾ ਮੈਂ ਵੱਧ ਛਕਣਾ ਹੈ, ਪਤੀ ਆਖਣਾ ਮੈਂ ਦਿਨ ਰਾਤ ਇੱਕ ਕੀਤੀ, ਮੈਂ ਵੱਧ ਛਕਣਾ ਹੈ। ਸਮਾਂ ਆਇਆ ਜਦੋਂ ਛਕਣ ਲੱਗੇ ਤੇ ਪਤੀ ਨੇ ਦੋ ਪ੍ਰਸ਼ਾਦੇ ਪਤਨੀ ਦੀ ਥਾਲੀ ਵਿੱਚ ਰੱਖ ਦਿੱਤੇ। ਆਖਿਆ, ਤੂੰ ਆਪ ਵੀ ਛਕਣਾ ਹੈ ਤੇ ਤੂੰ ਬੱਚੇ ਨੂੰ ਦੁੱਧ ਪਿਲਾਉਣਾ, ਦੋ ਪ੍ਰਸ਼ਾਦੇ ਤੈਨੂੰ ਛਕਣੇ ਚਾਹੀਦੇ ਨੇ। ਤੇ ਅੱਗੋਂ ਪਤਨੀ ਨੇ ਹੱਸ ਕੇ ਆਖਿਆ, ਮੈਨੂੰ ਦੋ ਦੀ ਲੋੜ ਨਹੀਂ, ਤੁਸੀਂ ਦਿਨ ਰਾਤ ਕਿਸੇ ਹੋਰ ਦੇ ਘਰ ਜਾ ਕੇ ਮਜ਼ਦੂਰੀ ਕਰਕੇ ਆਏ ਹੋ, ਮੈਨੂੰ ਪਤਾ ਜਦੋਂ ਕਿਸੇ ਘਰ ਮਜ਼ਦੂਰੀ ਤੇ ਜਾਣਾ ਹੋਵੇ ਅਗਲਾ ਖੂਨ ਪਸੀਨਾ ਇੱਕ ਕਰਕੇ ਪੈਸਾ ਦਿੰਦਾ ਹੈ, ਮੈਨੂੰ ਪਤਾ ਕਿਵੇਂ ਕਮਾ ਕੇ ਲਿਆਏ ਹੋ, ਹੁਣ ਦੋ ਪ੍ਰਸ਼ਾਦੇ ਤੁਸੀਂ ਛਕੋਗੇ, ਇੱਕ ਮੈਂ ਛਕਣਾ ਹੈ। ਕਿੰਨਾ ਸਬਰ ਹੋਵੇਗਾ ਉਸ ਪਤਨੀ ਵਿੱਚ ਜਿਹਨੇ ਆਖਿਆ ਤੁਸੀਂ ਕਿਸੇ ਘਰ ਦਿਹਾੜੀ ਤੇ ਗਏ ਤੇ ਮੈਨੂੰ ਪਤਾ ਹੈ ਦਿਹਾੜੀਦਾਰਾਂ ਦੇ ਨਾਲ ਭਾਣਾ ਕੀ ਕੁਝ ਵਾਪਰਦਾ ਹੈ। ਸਾਰਾ ਸਾਰਾ ਦਿਨ ਧੁੱਪੇ ਕੰਮ ਕਰਦੇ, ਕਈ ਵਾਰ ਸਾਰਾ ਸਾਰਾ ਦਿਨ ਕੋਈ ਪਾਣੀ ਵੀ ਨਹੀਂ ਪੁੱਛਿਆ ਕਰਦਾ। ਸੱਚਾਈ ਅੱਜ ਦੀ ਵੀ ਸਾਡੀ ਹਾਲਤ ਹੈ, ਸਾਡੇ ਘਰ ਕੋਈ ਕੰਮ ਤੇ ਲੱਗਾ ਹੋਵੇ, ਕਈ ਵਾਰ ਸਾਰਾ ਸਾਰਾ ਦਿਨ ਅਸੀਂ ਉਹਨੂੰ ਇੰਜ ਕੰਮ ਲੈਂਦੇ ਹਾਂ ਜਿਵੇਂ ਬੰਦਾ ਖਰੀਦ ਲਿਆ ਹੋਵੇ। ਤੇ ਬਾਬਾ ਜੀ ਆਖਿਆ ਇਸੇ ਤਰ੍ਹਾਂ ਭਾਈ ਸ਼ੀਂਹੇ ਦੀ ਘਰਵਾਲੀ ਆਖਿਆ ਮੈਨੂੰ ਪਤਾ ਹੈ ਸਾਰਾ ਦਿਨ ਬਗਾਨੇ ਦਰ ਤੇ ਮਜ਼ਦੂਰੀ ਕਰਕੇ ਆਇਓ, ਕਿਵੇਂ ਅਗਲੇ ਨੇ ਤੁਹਾਡਾ ਪਸੀਨਾ ਖੂਨ ਵਾਂਗੂ ਨਿਚੋੜਿਆ ਹੋਵੇਗਾ, ਤੁਸੀਂ ਦੋ ਪ੍ਰਸ਼ਾਦੇ ਛਕੋ, ਇੱਕ ਮੈਂ ਛਕਾਂਗੀ। ਦੋਵੇਂ ਜਣੇ ਗੱਲਾਂ ਕਰਦੇ, ਨਹੀਂ ਤੂੰ ਬੱਚੇ ਨੂੰ ਦੁੱਧ ਪਿਲਾਉਣਾ ਹੈ, ਤੂੰ ਵੱਧ ਛਕ। ਇਸੇ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਬਾਹਰੋਂ ਕਿਸੇ ਨੇ ਆਵਾਜ਼ ਮਾਰ ਦਿੱਤੀ, ਭਾਈ ਸ਼ੀਹਾਂ, ਬਾਹਰ ਆ ਕੇ ਗੱਲ ਸੁਣੀ। ਭਾਈ ਸ਼ੀਹਾਂ ਜੀ ਉੱਠ ਕੇ ਬਾਹਰ ਗਏ। ਕੋਈ ਸਾਧੂ ਸੀ, ਆਖਿਆ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਭਾਈ ਸ਼ੀਹਾਂ ਜੀ ਆਖਿਆ ਹਾਂਜੀ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਤੇ ਆਖਿਆ ਫਿਰ ਮੈਂ ਇਹ ਵੀ ਸੁਣ ਕੇ ਆਇਆ ਹਾਂ, ਪਿੰਡ ਵਿੱਚੋਂ ਕਿਸੇ ਖੈਰ ਨਹੀਂ ਪਾਈ, ਢਿੱਡ ਦਾ ਭੁੱਖਾ ਹਾਂ, ਮੈਂ ਸੁਣ ਕੇ ਆਇਆ ਗੁਰੂ ਨਾਨਕ ਦੇ ਘਰ ਤੋਂ ਕੋਈ ਭੁੱਖਾ ਨਹੀਂ ਜਾਂਦਾ। ਇਹ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਮੈਨੂੰ ਪਿੰਡ ਵਾਲਿਆਂ ਆਖਿਆ ਪ੍ਰਸ਼ਾਦਾ ਇੱਥੇ ਮਿਲ ਸਕਦਾ ਹੈ, ਮੈਂ ਪ੍ਰਸ਼ਾਦਾ ਛਕਣ ਵਾਸਤੇ ਆਇਆ, ਹੁਣ ਮੈਨੂੰ ਭੁੱਖ ਬੜੀ ਲੱਗੀ ਹੈ। ਭਾਈ ਸ਼ੀਂਹੇ ਆਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨੀ ਤੇਰੀ ਵਡਿਆਈ ਹੈ, ਦੁਨੀਆ ਦੇ ਲੋਕ ਆਖਦੇ ਸਾਡਾ ਵਡੇਰਾ ਆ ਸੀ, ਅਸੀਂ ਦੱਸਣਾ ਹੋਵੇ ਅਸੀਂ ਆਖਦੇ ਹਾਂ ਫਲਾਣੇ ਦੇ ਪੋਤਰੇ ਦਾ ਘਰ ਹੈ, ਫਲਾਣੇ ਦੇ ਪੁੱਤਰ ਦਾ ਘਰ ਹੈ। ਭਾਈ ਸ਼ੀਹਾਂ ਢਿੱਡ ਦਾ ਭੁੱਖਾ ਹੈ, ਪਰ ਅਰਦਾਸ ਕਰਕੇ ਆਖਦਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇਰਾ ਸ਼ੁਕਰ ਹੈ, ਅੱਜ ਲੋਕੀ ਇਹ ਵੀ ਆਖਦੇ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ, ਮੇਰੇ ਨਾਮ ਨਾਲ ਤੇਰਾ ਨਾਮ ਜੁੜਿਆ ਹੈ, ਅੱਜ ਤੇਰੇ ਕਰਕੇ ਮੇਰੀ ਵੀ ਸ਼ੋਭਾ ਹੁੰਦੀ ਪਈ ਕਿ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ। ਭਾਈ ਸ਼ੀਂਹੇ ਨੇ ਆਖਿਆ ਕਿ ਆਓ ਅੰਦਰ ਬੈਠੋ, ਤੁਸੀਂ ਢਿੱਡ ਦੇ ਭੁੱਖੇ ਹੋ, ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕੀਤੀ, ਅੰਦਰ ਲੰਗਰ ਚੱਲਦਾ, ਬੈਠ ਕੇ ਛਕੋ। ਜਿਹੜਾ ਇੱਕ ਪ੍ਰਸ਼ਾਦਾ ਵੱਧ ਸੀ ਉਹ ਸਾਧੂ ਦੇ ਹੱਥ ਪੈਰ ਧੁਹਾ ਕੇ ਉਹਦੇ ਥਾਲ ਵਿੱਚ ਪਾ ਕੇ ਅੱਗੇ ਰੱਖ ਦਿੱਤਾ। ਫਿਰ ਦੋਵੇਂ ਪਤੀ ਪਤਨੀ ਆਪਸ ਵਿੱਚ ਹੱਸ ਕੇ ਗੱਲ ਕਰਨ ਲੱਗੇ, ਆਖਦੇ ਅਸੀਂ ਇੱਕ ਪ੍ਰਸ਼ਾਦੇ ਦੀ ਗੱਲ ਕਰਦੇ ਸੀ ਕਿ ਇੱਕ ਪ੍ਰਸ਼ਾਦਾ ਵੱਧ ਹੈ, ਕੌਣ ਛਕੇਗਾ? ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕੀਤੀ, ਜਿਹਦੇ ਭਾਗਾਂ ਵਿੱਚ ਸੀ ਆ ਕੇ ਛਕ ਕੇ ਚੱਲਿਆ ਹੈ। ਸਿਆਣੇ ਆਖਦੇ ਨੇ ਖਾਣੇ ਖਾਣੇ ਪੇ ਲਿਖਾ ਹੈ, ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ ਨਾਮ। ਜਿਹਦੇ ਕਰਮਾਂ ਵਿੱਚ ਹੋਵੇ ਉਹ ਬੰਦਾ ਕਿੱਥੋਂ ਆ ਕੇ ਚੁਗਣ ਵਾਸਤੇ ਆ ਜਾਂਦਾ ਹੈ। ਆਹੀ ਗੱਲ ਭਾਈ ਸ਼ੀਂਹੇ ਨੇ ਆਖੀ ਕਿ ਆਪਣਾ ਵੇਖੋ, ਆਪਾਂ ਇੱਕ ਪ੍ਰਸ਼ਾਦੇ ਪਿੱਛੇ ਗੱਲਾਂ ਕਰਦੇ ਸੀ, ਛਕੇਗਾ ਕੌਣ? ਜਿਹਦੇ ਕਰਮਾਂ ਵਿੱਚ ਸੀ ਆ ਕੇ ਛਕ ਲਿਆ। ਤੇ ਉਹ ਸਾਧੂ ਨੇ ਇੱਕ ਪ੍ਰਸ਼ਾਦਾ ਛਕ ਕੇ ਆਖਿਆ ਭਾਈ ਸ਼ੀਹਾਂ ਜੀ ਹਾਲੇ ਢਿੱਡ ਦੀ ਭੁੱਖ ਮਿਟੀ ਨਹੀਂ, ਇੱਕ ਪ੍ਰਸ਼ਾਦਾ ਹੋਰ ਚਾਹੀਦਾ ਹੈ।
ਹੁਣ ਜਿਹੜਾ ਦੁਕਾਨਦਾਰ ਬਾਹਰ ਖੜਾ ਸਾਰਾ ਕੁਝ ਵੇਖ ਰਿਹਾ ਹੈ, ਉਹਨੇ ਫਿਰ ਸੋਚਿਆ ਹੁਣ ਪ੍ਰਸ਼ਾਦੇ ਦੋ ਸਨ, ਖਾਣ ਵਾਲੇ ਦੋ ਸਨ, ਹੁਣ ਸਾਧੂ ਨੇ ਇੱਕ ਹੋਰ ਮੰਗ ਲਿਆ, ਹੁਣ ਇਹਨਾਂ ਦੇਣਾ ਕੋਈ ਨਹੀਂ। ਪਰ ਭਾਈ ਸ਼ੀਂਹੇ ਨੇ ਜਿਹੜਾ ਆਪਣੀ ਥਾਲੀ ਵਿੱਚ ਪ੍ਰਸ਼ਾਦਾ ਸੀ ਚੁੱਕ ਕੇ ਉਹ ਸਾਧੂ ਅੱਗੇ ਰੱਖਿਆ, ਆਖਿਆ ਤੁਸੀਂ ਆਪਣੀ ਭੁੱਖ ਨਿਪਟਾਓ। ਉਹ ਸਾਧੂ ਨੇ ਦੋ ਪ੍ਰਸ਼ਾਦੇ ਛਕੇ, ਅਰਦਾਸ ਕੀਤੀ ਤੇ ਸਾਧੂ ਅੱਗੇ ਚੱਲਦਾ ਬਣਿਆ। ਹੁਣ ਦੋਵੇਂ ਜੀ ਫਿਰ ਬੈਠੇ, ਫਿਰ ਥਾਲੀ ਵਿੱਚ ਇੱਕ ਪ੍ਰਸ਼ਾਦਾ, ਥੋੜੀ ਜੀ ਦਾਲ। ਪਤੀ ਨੇ ਫਿਰ ਪਤਨੀ ਨੂੰ ਆਖਿਆ ਤੁਸੀਂ ਪ੍ਰਸ਼ਾਦਾ ਛਕੋ, ਬੱਚੇ ਨੂੰ ਦੁੱਧ ਪਿਲਾਉਣਾ ਹੈ। ਪਤਨੀ ਆਖਿਆ ਸਿਰ ਦਿਆਂ ਸਾਈਆਂ, ਸਾਰਾ ਦਿਨ ਕੱਲ ਫਿਰ ਮਜ਼ਦੂਰੀ ਕਰਨੀ ਹੈ, ਪ੍ਰਸ਼ਾਦੇ ਤੇ ਮੇਰਾ ਹੱਕ ਨਹੀਂ, ਪ੍ਰਸ਼ਾਦੇ ਤੇ ਤੇਰਾ ਹੱਕ ਹੈ। ਦੋਵਾਂ ਜੀਆਂ ਨੇ ਅੱਧਾ ਅੱਧਾ ਪ੍ਰਸ਼ਾਦਾ ਛਕਿਆ ਤੇ ਪ੍ਰਸ਼ਾਦਾ ਛਕ ਕੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਖਿਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਤੇਰੀ ਕਿਰਪਾ ਨਾਲ ਇੰਨੇ ਦਿਨਾਂ ਬਾਅਦ ਅੱਜ ਪ੍ਰਸ਼ਾਦਾ ਨਸੀਬ ਹੋਇਆ ਹੈ। ਉੱਥੇ ਉਲਾਮਾ ਨਹੀਂ ਦਿੱਤਾ, ਉੱਥੇ ਵੀ ਸ਼ੁਕਰਾਨਾ ਕੀਤਾ। ਤੇ ਉਹ ਦੁਕਾਨਦਾਰ ਸੀ ਭਾਈ ਲਹਿਣਾ, ਭਾਈ ਲਹਿਣੇ ਆ ਕੇ ਪੁੱਛਿਆ ਸੀ ਕਿਹਦੇ ਸਿੱਖ ਹੋ? ਆਖਿਆ ਗੁਰੂ ਨਾਨਕ ਦੇ ਸਿੱਖ ਹਾਂ। ਤੇ ਆਖਿਆ ਤੁਸੀਂ ਨਾਮ ਕਿਹਦਾ ਲਿਆ ਹੈ? ਆਖਿਆ ਪਰਮਾਤਮਾ ਦਾ ਨਾਮ ਲਿਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਰੱਬ ਦੇ ਨਾਲ ਜੋੜ ਕੇ ਗਏ ਨੇ। ਉਹ ਭਾਈ ਸ਼ੀਂਹੇ ਦੇ ਉੱਪਰ ਐਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਸੀ, ਇੰਨਾ ਜੀਵਨ ਵਿੱਚ ਸਬਰ, ਇੰਨਾ ਸੰਤੋਖ, ਇੰਨਾ ਜੀਵਨ ਅੰਦਰ ਦਇਆ। ਜੇ ਕੋਈ ਭੁੱਖਾ ਆਇਆ ਤੇ ਉਹਨੇ ਆ ਕੇ ਇੰਨਾ ਆਖਿਆ ਸੀ ਗੁਰੂ ਨਾਨਕ ਦੇ ਸਿੱਖ ਦਾ ਘਰ ਹੈ, ਤੇ ਭਾਈ ਸ਼ੀਂਹੇ ਆਖਿਆ ਸੀ ਮੈਂ ਭੁੱਖਾ ਰਹਿ ਲਵਾਂਗਾ ਪਰ ਗੁਰੂ ਨਾਨਕ ਦੇ ਨਾਮ ਨੂੰ ਦਾਗ ਨਹੀਂ ਲੱਗਣ ਦਿਆਂਗਾ। ਇੰਨੀ ਕਿਰਪਾ ਸੀ ਭਾਈ ਸ਼ੀਂਹੇ ਦੇ ਉੱਪਰ। ਭਾਈ ਸ਼ੀਂਹੇ ਦਾ ਜੀਵਨ ਵੇਖਿਆ ਸੀ ਭਾਈ ਲਹਿਣੇ ਨੇ। ਭਾਈ ਲਹਿਣਾ ਜੀ ਉਹ ਸ਼ਖਸੀਅਤ ਨੇ ਜਿਹੜੇ ਬਾਅਦ ਵਿੱਚ ਗੁਰੂ ਅੰਗਦ ਸਾਹਿਬ ਮਹਾਰਾਜ ਬਣੇ ਸਨ। ਜਿਹੜੇ ਦੂਜੇ ਪਾਤਸ਼ਾਹ ਬਣੇ ਉਹਨਾਂ ਦੇ ਜੀਵਨ ਦੀਆਂ ਦੋ ਘਟਨਾਵਾਂ ਸਨ। ਇੱਕ ਤਾਂ ਭਾਈ ਸ਼ੀਂਹੇ ਦਾ ਜੀਵਨ ਵੇਖਿਆ, ਇੱਕ ਭਾਈ ਜੋਧ ਦੇ ਕੋਲੋਂ ਬਾਣੀ ਦੀ ਪੰਕਤੀ ਸੁਣੀ ਸੀ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਕਾਲੀਐ। ਦੋ ਘਟਨਾਵਾਂ ਵੇਖ ਕੇ ਗੁਰੂ ਨਾਨਕ ਦੇ ਸਿੱਖ ਬਣੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਜਿਹੜਾ ਪਿਆਰ ਪਾ ਲੈਂਦਾ, ਗੁਰੂ ਨਾਨਕ ਸਾਹਿਬ ਵੱਡੀ ਗਲਵੱਕੜੀ ਕਰਕੇ ਗਲੇ ਨਾਲ ਲਾ ਲੈਂਦੇ ਨੇ। ਤੇ ਭਾਈ ਲਹਿਣੇ ਨੂੰ ਐਸਾ ਗਲਵੱਕੜੀ ਨਾਲ ਲਾਇਆ ਸੀ, ਫਿਰ ਇਹ ਨਹੀਂ ਆਖਿਆ ਕਿ ਭਾਈ ਲਹਿਣਿਆ ਤੂੰ ਇੰਨੇ ਪਾਪ ਕੀਤੇ, ਇੰਨਾ ਸਮਾਂ ਜ਼ਿੰਦਗੀ ਦਾ ਵਿਅਰਥ ਗਵਾਇਆ। ਭਾਈ ਲਹਿਣੇ ਨੂੰ ਹਿੱਕ ਨਾਲ ਲਾ ਕੇ ਆਖਿਆ, ਭਾਈ ਲਹਿਣਿਆ ਅੱਜ ਤੋਂ ਬਾਅਦ ਤੂੰ ਲਹਿਣਾ ਨਹੀਂ, ਗੁਰੂ ਨਾਨਕ ਦੇ ਸਰੀਰ ਦਾ ਅੰਗ ਹੈ। ਅੱਜ ਤੋਂ ਬਾਅਦ ਤੇਰਾ ਨਾਮ ਗੁਰੂ ਅੰਗਦ ਸਾਹਿਬ ਹੈ। ਮੈਂ ਤਾਂ ਇਹ ਕਹਿਣਾ ਹਾਂ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਪਿਆਰ ਪਾਇਆ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੀ ਝੋਲੀ ਕਦੇ ਖਾਲੀ ਨਹੀਂ ਰਹਿਣ ਦਿੱਤੀ। ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨਾਲ ਪਿਆਰ ਪਾਇਆ, ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਦੇ ਤਨ ਦੇ ਰੋਗ ਵੀ ਕੱਟੇ, ਉਹਨਾਂ ਦੇ ਮਨ ਦੇ ਰੋਗ ਵੀ ਕੱਟੇ। ਕਦੇ ਦੀਪਾਲਪੁਰ ਦਾ ਕੋਹੜੀ ਸੀ, ਜਿਹਦੇ ਕੋਲ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਸਨ। ਝੋਪੜੀ ਵਿੱਚੋਂ ਬਦਬੂ ਆਉਂਦੀ ਸੀ, ਘਰ ਵਾਲਿਆਂ ਘਰੋਂ ਕੱਢਿਆ ਸੀ, ਪਿੰਡ ਵਾਲਿਆਂ ਪਿੰਡੋਂ ਕੱਢਿਆ ਸੀ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜਾ ਕੇ ਹਿੱਕ ਨਾਲ ਲਾ ਕੇ ਆਖਿਆ ਸੀ, ਕੋਹੜੀ ਹੈ, ਕੋਈ ਗੱਲ ਨਹੀਂ, ਤੇਰਾ ਇਲਾਜ ਮੈਂ ਕਰਾਂਗਾ। ਉਹ ਕੋਹੜੀ ਦਾ ਇਲਾਜ ਕੀਤਾ, ਕੋਹੜੀ ਠੀਕ ਹੋਇਆ, ਉਹਨੂੰ ਬਾਣੀ ਦਾ ਪਾਠ ਵੀ ਨਾਲ ਸਿਖਾਇਆ। ਤੇ ਕੋਹੜੀ ਨੇ ਆਖਿਆ ਸੀ, ਬਾਬਾ ਮੇਰੇ ਘਰ ਵਾਲਿਆਂ ਘਰੋਂ ਕੱਢ ਦਿੱਤਾ ਸੀ, ਪਿੰਡ ਵਾਲਿਆਂ ਪਿੰਡੋਂ ਕੱਢ ਦਿੱਤਾ ਸੀ, ਪਰ ਤੂੰ ਮੈਨੂੰ ਗਲੇ ਨਾਲ ਲਾਇਆ ਹੈ, ਤੇਰੇ ਤੋਂ ਬਿਨਾਂ ਮੈਨੂੰ ਗਲੇ ਲਾਉਣ ਵਾਲਾ ਕੋਈ ਹੋਰ ਮਿਲਿਆ ਨਹੀਂ। ਬਾਬਾ ਤੂੰ ਗਲੇ ਨਾਲ ਲਾਇਆ ਹੈ, ਹੁਣ ਤੋਂ ਮੈਂ ਤੇਰਾ ਹੋਇਆ ਤੇ ਤੂੰ ਮੇਰਾ ਹੋਇਆ। ਤੇ ਉਸੇ ਦੀਪਾਲਪੁਰ ਦੇ ਕੋਹੜੀ ਕੋਲ ਬੈਠ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ ਸੀ, ਤੂੰ ਤਾਂ ਤਨ ਦਾ ਕੋਹੜੀ ਹੈ, ਦੁਨੀਆ ਮਨ ਦੀ ਕੋਹੜੀ ਲੱਗੀ ਫਿਰਦੀ ਹੈ। ਉੱਥੇ ਸਾਨੂੰ ਸਿੱਖਿਆ ਦਿੱਤੀ ਸੀ ਕਿ ਭਾਈ ਜੇ ਕੋਈ ਤਨ ਦਾ ਬਿਮਾਰ ਬੰਦਾ ਹੋਵੇ, ਉਹਦਾ ਹੱਥ ਨਹੀਂ ਛੱਡੀਦਾ ਹੁੰਦਾ। ਜੇ ਕੋਈ ਬਿਮਾਰ ਹੋਵੇ ਉਹਦੀ ਦੇਖਭਾਲ ਕਰੀਦੀ ਹੈ। ਮਾਂ ਬਾਪ ਬਜ਼ੁਰਗ ਹੋ ਜਾਣ, ਉਹਨਾਂ ਦੀ ਸਾਂਭ ਸੰਭਾਲ ਕਰੀਦੀ ਹੈ, ਉਹਨਾਂ ਨੂੰ ਸਾਥ ਛੱਡ ਕੇ ਜਾਈਦਾ ਨਹੀਂ ਹੁੰਦਾ। ਕੋਈ ਬਿਮਾਰ ਹੋਵੇ ਉਹਨਾਂ ਦੇ ਨਾਲ ਖੜਨਾ ਚਾਹੀਦਾ ਹੈ। ਤੇ ਸਾਨੂੰ ਸਿੱਖਿਆ ਦਿੱਤੀ ਸੀ ਉੱਥੇ ਵੀ ਕਿ ਜੀਉ ਤਪਤ ਹੈ ਬਾਹਰੋ ਬਾਹਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬਿਲਲਾਏ। ਸਾਨੂੰ ਸਿੱਖਿਆ ਦਿੱਤੀ ਸੀ ਜਿਹੜਾ ਬਾਣੀ ਨਾਲੋਂ ਟੁੱਟ ਜਾਂਦਾ ਹੈ ਉਹ ਮਰ ਜਾਂਦਾ ਹੈ। ਇਸ ਕਰਕੇ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਈਏ ਕਿ ਜਿਨ੍ਹਾਂ ਨੇ ਗੁਰੂ ਨਾਨਕ ਨਾਲ ਪਿਆਰ ਪਾਇਆ ਉਹ ਗੁਰੂ ਨਾਨਕ ਦੇ ਹੋ ਗਏ ਤੇ ਗੁਰੂ ਨਾਨਕ ਫਿਰ ਉਹਨਾਂ ਦਾ ਹੋ ਗਿਆ। ਫਿਰ ਜਿਹੜੀ ਜਿਹੜੀ ਚੀਜ਼ ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਮੰਗੀ, ਗੁਰੂ ਨਾਨਕ ਸਾਹਿਬ ਮਹਾਰਾਜ ਝੋਲੀਆਂ ਭਰ ਕੇ ਤੋਰਿਆ ਸੀ। ਜਿਹੜੀ ਗੱਲ ਗੁਰਬਾਣੀ ਨੇ ਆਖੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹ ਤਾਂ ਹੋਵੇਗਾ ਜੇ ਸਾਡਾ ਪਿਆਰ ਗੁਰੂ ਨਾਲ ਹੋਵੇਗਾ। ਗੁਰੂ ਨਾਲ ਪਿਆਰ ਤਾਂ ਹੋਵੇਗਾ ਜੇ ਅਸੀਂ ਗੁਰੂ ਦੀ ਬਾਣੀ ਨੂੰ ਪੜਾਂਗੇ। ਤੇ ਪਿਆਰ ਵੀ ਇਹੋ ਜਿਹਾ ਹੋਵੇਗਾ ਜਿਹੜੀ ਗੱਲ ਨੌਵੇਂ ਪਾਤਸ਼ਾਹ ਨੇ ਅੱਗੇ ਜਾ ਕੇ ਸਾਨੂੰ ਆਖੀ ਸੀ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਦ ਜਲ ਕਉ ਮੀਨ। ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਕਿੰਨਾ ਪਿਆਰ ਹੈ।
ਪਾਣੀ ਵਿੱਚੋਂ ਕੱਢ ਦਵੋ ਤੇ ਮੱਛੀ ਮਰ ਜਾਂਦੀ ਹੈ। ਪਰ ਗੱਲ ਇੱਥੇ ਨਹੀਂ ਮੁੱਕੀ। ਭਗਤ ਰਵਿਦਾਸ ਸਾਹਿਬ ਮਹਾਰਾਜ ਆਖਦੇ ਇੱਥੇ ਗੱਲ ਨਹੀਂ ਮੁੱਕੀ, ਗੱਲ ਇਦੋਂ ਵੀ ਅੱਗੇ ਦੀ ਹੈ। ਜੇ ਮੱਛੀ ਪਾਣੀ ਵਿੱਚੋਂ ਨਿਕਲੀ ਮਰ ਗਈ ਤੇ ਮਰੀ ਹੋਈ ਮੱਛੀ ਨੂੰ ਜਿਹਨੇ ਵੱਢ ਕੇ ਖਾ ਲਿਆ, ਮੱਛੀ ਉਹਦੇ ਅੰਦਰ ਗਈ ਵੀ ਪਾਣੀ ਮੰਗਦੀ ਹੈ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤੋ ਨਾ ਬਿਸਰਤ ਪਾਨੀ। ਜਿਹੜੇ ਖਾਣ ਵਾਲੇ ਨੇ ਉਹ ਮੱਛੀ ਦਾ ਮਾਸ ਖਾ ਕੇ ਵੀ ਬਾਅਦ ਵਿੱਚ ਆਖਦੇ ਗਰਮ ਬੜਾ ਸੀ, ਪਿਆਸ ਬੜੀ ਲੱਗ ਰਹੀ ਹੈ। ਬਾਬਾ ਜੀ ਆਖਿਆ ਇਹੋ ਜਿਹਾ ਪਿਆਰ ਤੁਹਾਡਾ ਵੀ ਰੱਬ ਨਾਲ ਹੋਵੇ, ਅੰਗ ਅੰਗ ਕੱਟਿਆ ਜਾਵੇ ਪਰ ਪਿਆਰ ਨਾ ਘਟੇ। ਜਿਵੇਂ ਹੁਣ ਭਾਈ ਮਤੀ ਦਾਸ ਜੀ ਦਾ ਪਿਆਰ ਸੀ, ਆਰੇ ਥੱਲੇ ਖੜ ਗਏ ਪਰ ਪਿਆਰ ਨਹੀਂ ਟੁੱਟਿਆ। ਭਾਈ ਦਿਆਲਾ ਜੀ ਦੇਗ ਵਿੱਚ ਉਬਲ ਗਏ ਪਰ ਪਿਆਰ ਨਹੀਂ ਮੁੱਕਿਆ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ, ਸ਼ਹੀਦ ਕਰ ਦਿੱਤਾ, ਪਰ ਉਹਨਾਂ ਦਾ ਪਿਆਰ ਨਹੀਂ ਟੁੱਟਿਆ। ਕਿਉਂ? ਕਿਉਂਕਿ ਉਹਨਾਂ ਨੇ ਪਹਿਲੇ ਦਿਨ ਗੁਰੂ ਨਾਨਕ ਦੀ ਸਿੱਖਿਆ ਸੁਣੀ ਸੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਾਰਾ ਕੁਝ ਚਲਾ ਜਾਏ ਬਸ ਪਿਆਰ ਨਾ ਟੁੱਟੇ। ਜਿਹੜੀ ਗੱਲ ਆਖੀ ਸੀ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਗੁਰੂ ਸਾਹਿਬ ਕਿਰਪਾ ਕਰਨ ਕਿਤੇ ਸਾਡਾ ਵੀ ਐਸਾ ਪਿਆਰ ਆਪਣੇ ਪਰਮਾਤਮਾ ਨਾਲ ਬਣ ਜਾਵੇ ਕਿ ਅਸੀਂ ਵੀ ਉੱਠਦਿਆਂ ਬੈਠਦਿਆਂ ਰੱਬ ਰੱਬ ਕਰੀਏ, ਅਸੀਂ ਵੀ ਉੱਠਦਿਆਂ ਬੈਠਦਿਆਂ ਪਰਮਾਤਮਾ ਦੇ ਗੁਣਾਂ ਨੂੰ ਗਾਈਏ। ਪਰਮਾਤਮਾ ਇਹ ਨਹੀਂ ਵੇਖਦਾ ਬੰਦਾ ਪਾਪੀ ਕਿੱਡਾ ਹੈ, ਪਰਮਾਤਮਾ ਇਹ ਨਹੀਂ ਵੇਖਦਾ ਇਹਨੇ ਪਾਪ ਕਿੰਨੇ ਕੀਤੇ, ਪਰਮਾਤਮਾ ਇਹ ਨਹੀਂ ਵੇਖਦਾ ਇਹਦੀ ਜਾਤ ਉੱਚੀ ਹੈ ਕਿ ਨੀਵੀਂ ਹੈ, ਪਰਮਾਤਮਾ ਇਹ ਨਹੀਂ ਵੇਖਦਾ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ। ਪਰਮਾਤਮਾ ਇਹ ਵੇਖਦਾ ਅੰਦਰੋਂ ਰੱਬ ਨਾਲ ਜੁੜਿਆ ਹੋਇਆ ਕਿੰਨਾ ਹੈ।